ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਲੰਗੇਆਣਾ ਪੁਰਾਣਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ, ਜਿਨ੍ਹਾਂ 'ਚੋਂ 2 ਤੋਕੜ ਗੱਭਣ ਚੈੱਕ ਪਾਸ ਨੇ ਜੀ, ਇੱਕ ਸੂਆ ਸਵਾਇਆ ਨਾਗਾ ਤੇ ਇੱਕ ਬਾਈ ਕੋਲ ਸ਼ਕੀਨ ਝੋਟੀ ਆ ਜੀ ਡਾਇਮੰਡ ਬੁੱਲ ਦੀ, ਨੀਲੀ ਰਾਵੀ ਦਾ ਜਿਹਨੂੰ ਨਗੀਨਾ ਆਪਾਂ ਕਹਿ ਦਿੰਨੇ ਆ ਜੀ, ਉਹ ਚੀਜ਼ ਆ।
ਨੀਲੀ ਰਾਵੀ ਟੇਢਾ ਕੱਟ।
ਟੇਢੀ ਧਾਰੀ, ਕੁੰਡਾ ਸਿੰਗ, ਅੰਤ ਕੋਈ ਨਹੀਂਗਾ ਜੀ। ਜਿਹੜੀ ਪੂਰੀ ਜਾਣਕਾਰੀ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ। ਤੇ ਇੱਕ ਵੀਰੇ ਸਪੈਸ਼ਲ ਬੇਨਤੀ ਆ ਜੀ, ਜਿਹੜੇ ਵੀ ਵੀਰ ਨੇ ਕਿਸੇ ਪਸ਼ੂ ਦਾ ਸੌਦਾ ਕਰਨਾ ਜੀ, ਜਿਹੜਾ ਤਾਂ ਵੀਰੇ ਸੂਆ ਸਵਾਇਆ ਨਾਗਾ ਕੋਈ, ਉਹਦੀ ਆਪਦੀ ਮਿਲਕਿੰਗ ਜ਼ਰੂਰ ਕਰ ਲਿਆ ਕਰੋ, ਤੇ ਜੇ ਕੋਈ ਗੱਭਣ ਨਾਗਾ ਤਾਂ ਉਹਦੇ ਥਣ ਪਾਸ ਕਰ ਲਿਆ ਕਰੋ, ਤੇ ਜੇ ਕੋਈ ਤੋਕੜ ਗੱਭਣ ਆ ਤਾਂ ਵੀਰੇ ਆਪਦਾ ਪਰਸਨਲ ਡਾਕਟਰ ਨਾਲ ਜ਼ਰੂਰ ਲੈ ਕੇ ਆਇਆ ਕਰੋ, ਕਿਉਂਕਿ ਵੀਰੇ ਤੁਸੀਂ ਥੱਬਾ ਰੁਪਈਆਂ ਦਾ ਲਾਉਣਾ ਹੁੰਦਾ, ਤਸੱਲੀ ਪਰਖ ਕਰਨਾ ਤੁਹਾਡਾ ਹੱਕ ਹੁੰਦਾ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀਰੇ ਗਗਨਦੀਪ, ਪਿੰਡ ਲੰਗੇਆਣਾ ਪੁਰਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਪਿੰਡ ਜੀ? ਬਾਘੇ ਪੁਰਾਣੇ ਤੋਂ ਕਿੰਨੀ ਵਾਟ ਆ ਵੀਰੇ ਆਪਣਾ ਪਿੰਡ?
ਬਾਘੇ ਪੁਰਾਣੇ ਵੀਰੇ 8 ਕਿਲੋਮੀਟਰ ਪਿੰਡ ਆ।
ਠੀਕ ਹੈ ਜੀ, ਮੁੱਦਕੀ ਵਾਲੇ ਰਾਹ ਤੇ, ਮੁੱਦਕੀ ਰੋਡ ਤੇ, ਬਾਘੇ ਪੁਰਾਣੇ ਤੋਂ ਜਿਹੜਾ ਮੁੱਦ।
ਮੁੱਦਕੀ ਰੋਡ ਤੇ। ਹਾਂ, ਹਾਈਵੇ ਤੇ। ਬਾਘੇ ਪੁਰਾਣੇ ਆਉਂਦੇ ਨੂੰ ਪਹਿਲਾਂ ਨਵਾਂ ਲੰਗੇਆਣਾ ਆਊਗਾ, ਫਿਰ ਨਾਲ ਦਾਣਾ ਮੰਡੀ, ਦਾਣਾ ਮੰਡੀ ਦੇ ਨਾਲ ਆਪਣਾ ਪਿੰਡ ਨਾਲ ਹੀ ਹੈ।
ਠੀਕ ਹੈ ਜੀ, 2 ਨੰਬਰ ਪਿੰਡ ਆਪਣਾ ਜੀ, ਇਕੱਠੇ ਹੀ ਆ, ਬਾਹਲਾ ਤਾਂ ਫਰਕ ਹੈ ਨਹੀਂਗਾ।
ਬਾ ਕੱਲੀ ਦਾਣਾ ਮੰਡੀ ਸੰਨ ਚ ਵੀਰੇ ਯਾਰ।
ਦਾਣਾ ਮੰਡੀ ਸੰਨ ਚ ਆ।
ਹਾਂਜੀ, ਆ ਝੋਟੀ ਤੋਂ ਲਾ ਲਗੇ ਬਾਈ ਯਾਰ।
ਕਿੱਧਰੋਂ ਸ਼ੁਰੂ ਕਰਗੇ ਵੀਰੇ? ਨਗੀਨਾ ਵੀਰੇ ਲੱਭ ਕੇ ਕਿੱਥੋਂ ਲਿਆਂਦਾ ਪਹਿਲਾਂ ਐਂ ਦੱਸ, ਕਿਤੇ ਹੀ ਦਰਸ਼ਨ ਹੁੰਦੇ ਆ ਜੇ ਦੇ।
ਵਾਹ ਹੀ ਆ ਬਾਈ ਯਾਰ, ਇੰਕੇ ਨਾਲ ਮਿਲ ਜਾਂਦਾ ਕਿਤੇ ਕਿਤੇ ਵੀਰੇ।
ਪਹਿਲਾਂ ਤਾਂ ਵੀਰੇ ਦੰਦੋ ਕਿਵੇਂ ਆ ਇਹ?
ਦੰਦੋ ਵੀਰੇ ਦੋਂਦੀ ਆ।
ਗਾਰੰਟੀ ਆ?
ਹਾਂ ਠੀਕ ਹੈ, ਐਵੇਂ ਆਪਾਂ ਅਗਲੇ ਨੂੰ ਕਹਦੀਏ ਖੀਰੀ ਆ ਇਹ ਗੱਲ ਨਹੀਂ ਕਿ ਦੋ ਦੰਦ ਆ, ਦੋਂਦੇ ਦੰਦ ਆ ਜੇ ਬਰੋਬਰ ਨਹੀਂ ਕਰੇ, ਛੋਟੇ ਛੋਟੇ ਕੱਢੇ ਆ।
ਠੀਕ ਆ ਜੀ, ਨਾ ਮੰਨ ਲਾ ਗਾਰੰਟੀ ਆ ਬਈ ਚੌਕ ਦਾ ਸਿੱਟਿਆ ਵੀ ਨਹੀਂ ਹੋਣਾ।
ਮੈਂ ਨਾ ਯਾਰ ਇਹ ਚੀਜ਼ ਦੀ ਗਾਰੰਟੀ ਹੋਊਗੀ, ਠੀਕ ਹੈ ਨਾ। ਤੇ ਚਾਰ ਹੀ ਥਣ ਹੋਣਗੇ, ਫੂਡ ਛਾਂਗ ਵੀ ਨਹੀਂ ਹੋਣੀ, ਆਪਾਂ ਵਿਖਾ ਵੀ ਦਿੰਦੇ ਹਾਂ।
ਦੋ ਦੰਦ ਆ ਜੀ, ਉਹਦੀ ਵੀ ਗਾਰੰਟੀ ਆ।
ਤੇ ਬਾਕੀ ਬਣੀ ਦੱਸਿਆ ਬੰਦਿਆਂ ਨੇ ਆਪਾਂ ਨੂੰ, ਤੇ ਆਪਾਂ ਤਾਂ ਫੰਡਰ ਕਰਕੇ ਲਈ ਆ ਵੀਰੇ ਝੋਟੀ, ਪਰ ਮਹਾਰਾਜ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੇ, ਪਰ ਘੁਲੀ ਜਿਹੀ ਪਈ ਹੈ ਚਾਰ ਚਫੇਰੋਂ, ਮੈਨੂੰ ਐਂ ਲੱਗਦਾ ਵੀ 100% ਗੱਭਣ ਹੋਊਗੀ, ਪਰ ਆਪਾਂ ਫੰਡਰ ਕਰਕੇ ਦੇਣੀ ਆ, ਆਪਾਂ ਖਾਲੀ ਕਰਕੇ ਲਈ ਅਗਲੇ ਦਾ।
ਠੀਕ ਆ ਬਈ। ਕਿੰਨਾ ਕੁ ਸਮਾਂ ਆਪਾਂ ਖਾਲੀ ਲਈ ਆ, ਖਾਲੀ ਦੇਣੀ ਆ।
ਹਾਂ,
ਕਿੰਨਾ ਸਮਾਂ ਦੱਸਿਆ ਮਾਲਕਾਂ ਨੇ ਜੀ?
ਉਹ ਤਾਂ ਯਾਰ ਬਈ 1.5 ਮਹੀਨੇ ਦੇ ਲਗਭਗ ਆਉਂਦਾ ਸੀਗੇ।
ਆਪਾਂ ਨਹੀਂ ਮੰਨਦੇ ਜਦੋਂ ਚੈੱਕ 'ਚ ਨਹੀਂ ਆ।
ਹਾਂ, ਆਪਾਂ ਲਈ ਫੰਡਰ ਕਰਕੇ ਆ, ਉਹਨਾਂ ਦੇ ਦੱਸਣ ਦੇ ਮੁਤਾਬਕ ਆ ਇਹ ਗੱਲ।
ਠੀਕ ਆ ਜੀ, ਚਲੋ ਉਹ ਆਪਦੀ
ਪਰ ਹੈ ਇਹ ਨੀਲੀ ਰਾਵੀ ਚ ਟੇਢੀ ਧਾਰੀ ਆ, ਗੁਲਾਬੀ ਮਣਕੀ ਅੱਖ ਖੱਬੇ ਪਾਸੇ ਦੀ।
ਵੀਰੇ ਹੀਰਿਆਂ ਨੂੰ ਦੱਸਣ ਦੀ ਲੋੜ ਹੀ ਨਹੀਂ ਹੁੰਦੀ।
ਨਹੀਂ ਹੀਰੇ ਨਹੀਂ ਵੀਰੇ, ਕਈ ਬੰਦੇ ਪੁੱਛ ਲੈਂਦੇ ਇਹਦੇ ਬਈ ਨਾਸਾਂ ਬੱਗੀਆਂ, ਟੇਢਾ ਕੱਟ ਬਈ ਇੰਕੇ ਨਾਲ ਮਿਲਦਾ।
ਬਾਹਰ ਨੂੰ ਲਿਆ ਵੀਰੇ ਨੂੰ, ਪਹਿਲਾਂ ਝੋਲੀ ਦਿਖਾ ਦਈਏ।
ਪਹਿਲਾਂ ਇਹਦੇ ਚਾਰ ਥਾਂ ਵਿਖਾ ਦੇ ਬਾਈ।
ਲਓ ਜੀ, ਝੋਲੀ ਕਰਮ ਵਾਲੀ ਦੀ ਟੌਪ ਦਾ ਥਣ ਆ ਜੀ।
ਉਹ ਵੇਲਾ ਔਰਲੇ ਸੱਜੇ ਪਾਸੇ ਦੀ ਨੀਲੀ ਅੱਖ ਆ, ਖੱਬੇ ਪਾਸੇ ਦੀ ਗੁਲਾਬੀ ਮਣਕੀ ਅੱਖ, ਟੇਢਾ ਕੱਟ ਹੋਊਗਾ।
ਸਹੀ ਗੱਲ ਹੈ,
ਚੱਲ ਪੁੱਤ ਵੇਖ ਇਹਦਾ ਸਿੰਗੀ ਜਮਾ ਨਿੱਕੀ ਆ, ਰਿੰਗ ਸਿੰਗ ਆ।
ਟੇਢਾ ਕੱਟ ਜੀ। ਕੁਆਲਿਟੀ ਦੇ ਪੱਖ ਤੋਂ ਵੀਰੇ ਅੰਤ ਕੋਈ ਨਹੀਂ। ਰਿੰਗ ਸਿੰਗ ਆ ਜੀ।
ਨੀਲੀ ਨੂੰ ਜਿਹੜਾ ਚਾਹੀਦਾ ਮੱਥੇ ਤੋਂ ਨੀਵਾਂ ਚਾਹੀਦਾ, ਮੱਥਾ ਮਾੜਾ ਜਿਹਾ ਉੱਚਾ ਚਾਹੀਦਾ।
ਠੀਕ ਹੈ ਜੀ, ਯਾਨੀ ਨਿਸ਼ਾਨੀਆਂ 100।
ਜਿੰਨੀ ਕੁ ਆਪਾਂ ਨੂੰ ਨੌਲੇਜ ਆ ਬਾਹਲਾ, ਆਪਾਂ ਐਵੇਂ ਕਰੀਏ, ਆਪਾਂ ਵੱਡੇ ਬਰੀਡਰ ਆ, ਆਪਾਂ ਨੂੰ ਉਹ ਚੀਜ਼ ਐਵੇਂ ਜਿਹੜੇ ਨੂੰ ਬਾਈ ਪਰਖ ਆ ਗਈ ਹੀਰੇ ਤਾਂ ਉਹਦੇ ਕੋਲੋਂ ਉੱਥੋਂ ਹੀ ਪਤਾ ਲੱਗ ਜਾਂਦਾ।
ਠੀਕ ਹੈ ਜੀ, ਬਾਕੀ ਜਿਹੜੇ ਪਾਰਖੂ ਬੰਦੇ ਹੋਣਗੇ ਉਹਨਾਂ ਨੇ ਪਰਖ ਕਰ ਲੈਣੀ ਹੈ, ਉਹ ਉਹਨੂੰ ਤਾਂ ਦੱਸਣ ਦੀ ਲੋੜ ਨਹੀਂ।
ਹਾਂ,
ਬਾਹਰ ਨੂੰ ਲੈ ਆਈ ਹੈ ਥੋੜਾ ਜਿਹਾ ਤੋਰ ਕੇ, ਡਰਦੀ ਤਾਂ ਨਹੀਂ ਗੀ?
ਨਹੀਂ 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 ਨਹੀਂ।
ਠੀਕ ਹੈ ਜੀ,
ਬਾਕੀ ਬਾਈ ਇੱਥੇ ਵੇਲਾ ਮੇਰੇ ਇੱਥੇ ਆਉਂਦੀ ਲੈ ਹਿੱਕ ਤੇ ਪੂਰੀ।
ਸਹੀ ਗੱਲ ਹੈ ਜੀ। ਮੂੰਹ ਤੋਂ ਦੋ ਦੰਦ ਬੱਚਾ ਹੀ ਆ ਤੇ ਵੀਰੇ ਕੁਆਲਿਟੀ ਦਾ ਅੰਤ ਕੋਈ ਨਹੀਂਗਾ।
ਬਾਈ ਇਹ ਕਰਮਾਂ ਵਾਲੀ ਕਿਹੜਾ ਬੁੱਢੀ ਹੋਣ ਲੱਗੀ।
ਮਾਲਕਾਂ ਨੇ ਬਣੀ ਦੱਸਿਆ, ਪਰ ਬਾਈ ਕਹਿੰਦਾ ਆਪਾਂ ਖਾਲੀ ਲਈ ਆ, ਖਾਲੀ ਦੇਣਾ, ਉਹ ਅਗਲੇ ਦੀ ਕਿਸਮਤ, ਖਾਲੀ ਮੰਨ ਕੇ ਹੀ ਸੌਦਾ ਕਰਿਓ।
ਆਇਆ ਪੁੱਤ
ਜਿਹੜੀਆਂ ਨਿਸ਼ਾਨੀਆਂ ਵੀਰੇ ਉਹ 100 ਛੱਡ ਕੇ 200 250% ਪੂਰੀਆਂ, ਜਿੰਨੀ ਕੁ ਮੈਨੂੰ ਨੌਲੇਜ ਆ।
ਦੇਖ ਬਾਈ,
ਬਾਕੀ ਜਿਹੜੇ ਬਰੀਡਰ ਹੋਣਗੇ ਵੀਰੇ ਪਰਖ ਉਹਨਾਂ ਨੂੰ ਜ਼ਿਆਦਾ ਹੋਊ, ਕਿਉਂਕਿ ਉਹਨਾਂ ਦਾ ਤਜਰਬਾ ਵੀਰੇ ਮੇਰੇ ਨਾਲੋਂ ਜ਼ਿਆਦਾ, ਸਮਾਂ ਕਈ ਵੀਰਾਂ ਨੂੰ ਬਹੁਤ ਹੋ ਗਿਆ, ਸਾਰੀ ਸਾਰੀ ਜ਼ਿੰਦਗੀ ਹੋ ਗਿਆ ਜੀ ਬਰੀਡ 'ਚ ਪਏ ਨੂੰ, ਉਹਨਾਂ ਨੂੰ ਪਰਖ ਜ਼ਿਆਦਾ। ਪਰ ਕਿਤੇ ਹੀ ਨਗੀਨਾ ਮੱਥੇ ਲੱਗਦਾ, ਜਿੰਨੀ ਤਾਰੀਫ ਇਹਦੀ ਕਹਿ ਸਕਦੇ ਆ ਆਪਾਂ ਉਨੀ ਥੋੜੀ ਆ।
ਲੈ ਬਾਈ ਪੈਠ ਪੁੱਠ ਵਿਖਾ ਬਾਈ ਕਿੰਨੀ ਚੱਕ ਦੀ ਕੱਟੀ ਦੀ ਵੇਖ।
ਸਹੀ ਗੱਲ ਆ ਜੀ। ਗੋਲ ਪਿੱਠ ਪੁੜਾ, ਪਤਲੀ ਚਮੜੀ ਜੀ, ਇਹ ਮੇਲਿਆਂ 'ਚ ਖੜਨ ਵਾਲੀ ਚੀਜ਼ ਆ।
ਬਾਈ ਆਪਾਂ ਤਾਂ ਕਹੇ ਕੋਈ ਨਹੀਂ ਐਵੇਂ ਕਹਿ ਦਈਏ ਹਨਾ, ਤੇ ਪਰ ਹੈ ਮੇਲਿਆਂ ਵਾਲਾ ਜਾਨਵਰ ਜਿੰਨਾ ਕੁ ਹਨਾ ਮਹਾਰਾਜ ਨੇ ਇਹਨੂੰ ਅੰਗ ਬਖਸ਼ੇ ਆ, ਬਹੁਤ ਚੰਗੇ ਆ।
ਠੀਕ ਹੈ ਜੀ, ਮੇਲਿਆਂ ਵਾਲਾ ਜਾਨਵਰ ਜਿਹੜੇ ਹਿਸਾਬ ਨਾਲ ਆਪ ਆ ਵੀਰੇ, ਹੋ ਸਕਦਾ ਸੀਮਨ ਚੰਗਾ ਲੱਗਿਆ ਹੋਵੇ ਤੇ ਬੱਚਾ ਵੀ ਟੌਪ ਦਾ ਦੇਵੇ।
ਬਾਈ ਆਪਾਂ ਨੂੰ ਡਾਇਮੰਡ ਦੀ ਦੱਸਿਆ ਹਰੀਕੇ ਵਾਲੇ ਦੀ।
ਆਪ ਖੁਦ।
ਹਾਂ, ਆਪ ਇਹ ਜਿਹੜੀ ਹੈ ਝੋਟੀ, ਹਾਂ, ਤੇ ਬਣੀ ਨਹੀਂ, ਆਪਾਂ ਪੁੱਛਿਆ ਤੇ ਨਾ ਆਪਾਂ ਨੂੰ ਉਹਨਾਂ ਨੇ ਦੱਸਿਆ।
ਠੀਕ ਹੈ ਜੀ, ਡਾਇਮੰਡ ਬੁੱਲ ਤੋਂ। ਠੀਕ ਹੈ ਜੀ, ਬਣੀ ਆ ਜੀ, ਆਏ ਨਹੀਂ ਦੱਸਿਆ ਕਿਹੜੇ ਸੀਮਨ ਦੀ ਆ, ਆਪ ਡਾਇਮੰਡ ਬੁੱਲ ਦੇ।
ਇੰਨਾ ਜ਼ਰੂਰ ਦੱਸਦਾ ਵੀ ਬਾਈ ਬਣੀ ਹੈ। ਹਾਂ, ਇਹ ਨਹੀਂ ਦੱਸਿਆਗਾ ਵੀ ਕਿਹੜਾ ਭਰਾਇਆ, ਆਪ ਡਾਇਮੰਡ ਦੀ ਰੀਹ ਨਾਲ ਦੱਸਿਆ, ਕਹਿਣ ਵਾਲਾ ਨਹੀਂ ਆ, ਸਹੀ ਆ।
ਅੰਤ ਕੋਈ ਨਹੀਂ ਵੀਰੇ। ਸਹੀ ਹੈ ਜੀ, ਸਹੀ ਗੱਲ ਹੈ ਜੀ।
ਹਰੀਕੇ ਵਾਲਾ ਡਾਇਮੰਡ ਆ, ਉਹਦੀਆਂ ਇੱਥੇ ਝੋਟੀਆਂ ਬਹੁਤ ਆਈਆਂ ਇੱਥੇ PDFA ਦੇ ਮੇਲੇ ਤੇ ਵੀ ਆਈਆਂ, ਧਨੌਲੇ ਤੇ ਵੀ ਆਈਆਂ।
ਜਗਰਾਉਂ 'ਚ। ਠੀਕ ਹੈ ਵੀਰੇ, ਬਾਕੀ ਚੰਗੀ ਹੈ ਵੀਰੇ, ਜਿੰਨੀਆਂ ਬਰੀਕੀਆਂ ਆਪਾਂ ਕਹਿ ਸਕਦੇ ਹਾਂ।
ਹਾਂ ਬਾਈ ਆਹ ਲੈਂਥ ਵੇਖ ਇਹਦੀ, ਲੰਬਾਈ ਕਿੰਨੀ ਕਰਮ ਵਾਲੀ, ਰੰਗ ਵੇ ਪੱਕਾ ਕਿੰਨਾ ਜਾਮਣ ਵਰਗਾ ਪਿਆ ਹੁਣੇ।
ਲੰਬਾਈ, ਗੋਲ ਪਿੱਠ ਪੂੜਾ, ਪਤਲੀ ਸਕਿਨ, ਕੁੰਡਾ ਸਿੰਗ, ਟੇਢਾ ਕੱਟ, ਚਾਰੇ ਦੇ ਚਾਰੇ ਪੈਰ, ਪੂਛ ਚਿੱਟੀ, ਬਾਕੀ ਝੋਲੀ ਟੌਪ ਦੀ ਆ, ਪੂੜ ਸ਼ੰਕ ਭੂਰਾ ਵੀ ਨਹੀਂ ਜੀ। ਤੇ ਡਿਮਾਂਡ ਕੀ ਰਹਿਣੀ ਹੈ ਵੀਰੇ ਦੀ?
ਡਿਮਾਂਡ ਵੀਰੇ ਆਪਣੇ ਚਾਰੇ ਨਗਾਂ ਦੀ ਫੋਨ ਤੇ ਹੋਊਗੀ, ਹੋਊਗੀ ਜੈ ਜੀ।
ਹੋਊ ਜਾਇਜ਼ ਜੀ ਵੀਰੇ। ਠੀਕ ਹੈ ਜੀ, ਹੋਊ ਜਾਇਜ਼।
ਹਾਂ
ਪਰ ਵੀਰੇ ਜਿਹੜੇ ਸ਼ੌਕੀਨ ਬੰਦੇ ਆ ਜੀ, ਜਿਹੜੇ ਮਿਹਨਤੀ ਸ਼ੌਕੀਨ ਬੰਦੇ ਆ, ਉਹ ਕਈ ਵੀਰ ਮੈਨੂੰ ਫੋਨ ਲਾ ਲੈਂਦੇ ਹੁੰਦੇ ਆ ਜੀ ਬਈ ਕੋਈ ਚੰਗੀ ਚੀਜ਼ ਆਵੇ, ਤੇ ਮੇਰੇ ਹਿਸਾਬ ਨਾਲ ਜਿਨ੍ਹਾਂ ਨੂੰ nilliravi ਨਾਲ ਪਿਆਰ ਆ, ਇਦੂ ਚੰਗੀ ਚੀਜ਼ ਆ ਛੇਤੀ ਕਿਤੇ ਨਹੀਂ ਮਿਲਣੀ।
ਹਾਂ, ਜੈ ਜੀ।
ਤੇ ਜਿਹੜੇ ਵੀਰ ਨੇ ਤਿਆਰ ਵੀ ਕਰਨੀ ਹੋਵੇ ਬਹੁਤ ਸਮਾਂ।
ਆ ਵੀਰੇ ਨਿਸ਼ਾਨੀਆਂ ਇਹਦੀਆਂ ਜਿਹੜੀਆਂ ਹੁੰਦੀਆਂ ਆ, ਦੋ ਨਿਸ਼ਾਨ ਆ ਵੀਰੇ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ,
ਤੇ 2 ਨੰਬਰ ਵੀਰੇ, ਸੂਆ ਕਿੰਨਾ ਜੀ?
ਇਹ ਪਲੂਣ ਸੂਈ ਹੈ ਵੀਰੇ, ਚਾਰ ਦੰਦ ਦਾ ਵੈੜ।
ਠੀਕ ਹੈ ਜੀ, ਤੇ ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਹੋ ਗਏ ਹੋਣਗੇ ਬਾਈ 12-13 ਦਿਨ।
12-13। ਬੱਚਾ ਕੀ ਹੈ ਜੀ?
ਜੌਂਡੀ ਯਾਰ ਬਾਈ ਇਹਦੇ ਮਗਰ।
ਜੌਂਡੀ ਯਾਰ, ਠੀਕ ਹੈ ਜੀ। ਤੇ ਕਿੰਨਾ ਦੁੱਧ ਭਾਂਡੇ ਚ ਪਾਉਂਦੀ ਹੈ?
ਦੁੱਧ ਇਸ ਟਾਈਮ ਹੋਊਗਾ ਬਾਈ, ਹੋ ਸਕਦਾ 20 ਹੋਵੇ ਤਾਂ ਆਪਾਂ 19 ਕਹਿ ਕੇ ਦੇਵਾਂਗੇ।
ਥਣਾ ਦੀ ਡਨ ਹੈ ਜੀ,
ਓਕੇ ਹੈ ਜਮਾਂ। ਤੇ ਅਗਲਾ ਚਾਰ ਡੰਗ ਬੰਦਾ ਪੰਜ ਡੰਗ ਚੋ ਕੇ ਲਿਜਾਵੇ, ਤਸੱਲੀ ਪਰਖ ਕਰਕੇ ਐ ਰੀਹ ਨਾ, ਜਿਹਨੇ ਰੁਪਈਏ ਲਾਉਣੇ ਆ ਨਾ, ਆਪਦੀ ਤਸੱਲੀ ਪੂਰੀ ਕਰੇ।
ਰੀਜਨ। ਠੀਕ ਹੈ ਜੀ।
ਆਪਣੀ ਤਾਂ ਇਹ ਬੇਨਤੀ ਆ।
ਤੇ ਬਾਕੀ ਥਣ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਪੂਰ ਛਿੱਟੇ ਦੀ ਗਾਰੰਟੀ ਆ,
ਚਾਰ ਹੀ ਥਾਂ। ਮੈਂ ਨਾ ਬਾਈ ਇਸ ਟਾਈਮ ਦਾ ਫੁੱਲ ਗਰੰਟੀ, ਅਗਲਾ ਜਦੋਂ ਤਸੱਲੀ ਕਰਕੇ ਲੈ ਗਿਆ ਫੇਰ ਵੀ ਗਰੰਟੀ ਹੈ।
ਫੇਰ ਵੀ ਗਾਰੰਟੀ ਹੈ। ਬਾਕੀ ਤੁਸੀਂ ਦੇਖ ਸਕਦੇ ਹੋ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਬਾਹਰ ਨੂੰ ਕੱਢ ਲਈ ਇਹਨੂੰ ਵੀ। ਜਰਸੀ ਆ ਗਈ ਹੈ ਨਾ ਪੰਜਾਬ ਵਾਲੀ ਵੀਰੇ ਇਹ, ਮਗਰ ਜੌਂਡੀਅਰ ਆ ਜੀ, ਉਹ ਤੁਹਾਨੂੰ ਦਿਖਾ ਵੀ ਦਿੰਨੇ ਆ ਬੱਚਾ।
ਇਹ ਪੰਜਾਬ ਵਾਲੀ ਜਰਸੀ ਹੈ ਵੀਰੇ। ਬੱਚਾ
ਬਾਕੀ ਬਰੀਡ ਇਹਦੀ ਵੀ ਚੰਗੀ ਹੈ ਵੀਰੇ, ਕੋਈ ਐ ਨੀ ਗੀ ਛੋਟੀ ਨੀ ਗੀ, ਚੰਗੀ ਜਰਸੀ ਆਪਾਂ ਜਿਹਨੂੰ ਕਹਿ ਸਕਦੇ ਆ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ।
ਬਾਈ ਹੁਣ ਮੂਹਰੇ ਰੁੱਤ ਇਹਨਾਂ ਦੀ ਆ, 5 ਫੈਟ ਤੋਂ ਉੱਤੇ ਫੈਟ ਆ ਰਹੀ ਆ, ਆਪਾਂ ਫੈਟ ਵੀ ਕਢਾ ਕੇ ਦੇ ਦਿਆਂਗੇ।
ਇਸ ਵਕਤ ਸਾਰੇ ਸੱਜਰ ਆ ਕਰਮ ਵਾਲੀ, ਜਿਵੇਂ ਜਿਵੇਂ ਸਮਾਂ ਲੰਘੀ ਜਾਣਾ ਫੈਟ ਵਧਣੀ ਆ।
ਹਾਂ, ਇਹ ਵੀ ਗੱਲ ਨਾਲ ਆ।
ਦੁੱਧ 20 ਕਿਲੋ ਹੀ ਆ, ਤੁਸੀਂ 19 ਮੰਨ ਕੇ ਆ ਜਾਓ, 2 ਟਾਈਮ 4 ਟਾਈਮ 6 ਟਾਈਮ ਮਿਲਕਿੰਗ ਕਰ ਸਕਦੇ ਆ ਜੀ। ਸੋਹਣਾ ਕੱਟ ਵਾਲਾ ਹਵਾਨਾ। ਇੱਕ ਵੀਰੇ ਹੋਰ ਸਪੈਸ਼ਲੀ ਬੇਨਤੀ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ, ਇਹਦੇ ਨਾਲ ਹੌਸਲਾ ਵੱਧ ਜਾਂਦਾ ਤੁਹਾਡੇ ਵਾਸਤੇ। ਚੰਗੇ ਚੰਗੇ ਪਸ਼ੂ ਲੈ ਕੇ ਆਈਦੇ ਆ ਤੇ ਨਾਲੇ ਤੁਹਾਨੂੰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲ ਜਾਂਦੀ ਹੈ ਜੀ। ਇਹਦੀ ਵੀ ਡਿਮਾਂਡ ਫੋਨ ਤੇ ਰਹਿਣ ਵਾਲੀ ਹੈ ਜੀ।
ਹਾਂਜੀ, ਇਹਦੀ ਵੀ ਫੋਨ ਤੇ ਕਰਾਂਗੇ, ਹੋਊਗਾ ਰੇਟ ਜਾਇਜ਼ ਹੀ ਹੋਊਗਾ ਬਾਈ।
ਠੀਕ ਹੈ ਜੀ, ਡਿਮਾਂਡ ਰੇਟ ਜਾਇਜ਼ ਹੀ ਹੋਊਗਾ। ਬਾਕੀ ਜਿੰਨਾ ਦੁੱਧ ਦੱਸਿਆ ਓਨਾ ਨੈਟ ਤਿਆਰ ਹੋਊਗਾ ਜੀ।
ਬਾਈ ਅਗਲਾ ਆਪਦੀ ਤਸੱਲੀ ਕਰਕੇ ਲਿਜਾਵੇ, ਪੈਸੇ ਉਹੀ ਨਹੀਂ ਬਣ ਜਾਂਦੇ ਹਨਾ, ਰੁਪਈਆ ਬਹੁਤ ਔਖਾ ਹੈ।
ਰੁਪਈਆ ਰੁਪਈਆ ਕਮਾਉਣਾ ਬਹੁਤ ਸਹੀ ਗੱਲ ਹੈ ਜੀ,
ਜਵਾਕ ਨੂੰ 10 ਰੁਪਈਏ ਦਿੰਦੇ ਆਪਾਂ, ਅੱਖਾਂ ਕੱਢਦੇ ਆ, ਤੂੰ ਕਾਹਤੋਂ ਮੰਗੇ, ਕੱਲ੍ਹ ਤਾਂ ਲਏ ਸੀ, ਕਰਦੇ ਨੇ ਐਵੇਂ।
ਸਹੀ ਗੱਲ ਹੈ ਜੀ। ਪੈਸਾ ਬਣਦਾ ਬਹੁਤ ਔਖਾ, ਮਹਿੰਗਾਈ ਹੈ ਜੀ।
ਹਾਂ, ਬਾਕੀ ਵੀਰੇ ਠੰਡੀ ਠੁੰਡੀ ਬਹੁਤ ਆ।
ਚਲੋ ਹਰੇਕ ਬੰਦੇ ਦੇ। ਠੀਕ ਹੈ ਵੀਰੇ।
ਹਾਂ,
ਤੇ ਅੱਗੇ ਆ ਗਿਆ 3 ਨੰਬਰ, ਸੂਆ ਕਿੰਨਵਾਂ ਜੀ?
ਦੂਜੇ ਸੂਏ ਨੂੰ ਵੀਰੇ ਗੱਭਣ, 3 ਮਹੀਨੇ ਚੈੱਕ ਪਾਸ ਆ, ਦੁੱਧ 11-12 ਕਿਲੋ, 11 ਮੰਨ ਕੇ ਦੇਵਾਂਗੇ, 12 ਕਿਲੋ ਦੁੱਧ ਦੱਸਿਆ।
ਠੀਕ ਹੈ ਜੀ,
ਠੀਕ ਹੈ, 3 ਮਹੀਨੇ ਦੀ ਗੱਭਣ, ਬੰਦਾ ਆਪਦਾ ਡਾਕਟਰ ਨਾਲ ਲਿਆਵੇ, ਤਸੱਲੀ ਪਰਖ ਕਰਕੇ ਚੋ ਕੇ ਚੈੱਕ ਕਰਾ ਕੇ ਲਿਜਾਵੇ, ਫੇਰ ਲੈ ਕੇ ਜਾਵੇ ਬਾਈ।
ਠੀਕ ਹੈ ਜੀ। ਫੇਰ ਘਰੋਂ ਲੈ ਕੇ ਜਾਵੇ, ਇਹ ਵੀ ਗੱਲ ਵੈਸੇ
ਉਦੂਗਾ ਗਰੰਟੀ ਉਹਦੀ ਹੋਊ,
ਗੇਟੋਂ ਬਾਹਰ ਗਾਰੰਟੀ ਮਾਲਕ ਦੀ ਆ, ਆਪਣੇ ਘਰੇ ਚਾਹੇ ਦੋ।
ਮਾਲਕ ਦੀ ਆ। ਮੇਰੇ ਘਰੇ 2 ਡਾਕਟਰ ਲਿਆਵੇ ਜਾਂ 3 ਲਿਆਵੇ, 4 ਲਿਆਵੇ, ਇੱਥੇ ਚੈੱਕ ਕਰਾ ਕੇ ਜਾਵੇ।
ਠੀਕ ਹੈ
ਜਦੋਂ ਗੱਡੀ 'ਚ ਚੜ੍ਹ ਗਈ ਉਦੋਂ ਗਾਂਹ ਅਗਲੇ ਦੀ ਆ ਬਾਈ।
ਠੀਕ,
ਜਾ ਕੇ ਗੁੜ ਪਾਦਾ, ਮੰਨ ਲਾ ਜੇ ਉਹਨੇ ਨਹੀਂ ਪਾਇਆ ਜਾਂ ਹੋਰ ਬੰਦੇ ਨੇ ਪਾ ਲਿਆ, ਉਹ 'ਚ ਆਪਾਂ ਨਹੀਂ ਕਹਿ ਸਕਦੇ।
ਚਲੋ ਉਹ ਤਾਂ ਅਗਲੇ ਦੀ ਸ਼ਰਤ ਦੀ ਬਾਹਰ ਨੂੰ ਲੈ ਆਈ।
ਹਾਂ
ਸਪੈਸ਼ਲ ਬੇਨਤੀ ਆ, ਬਾਈ ਕਹਿੰਦਾ ਮੇਰੇ ਘਰੇ ਡਾਕਟਰ 2 ਲੈ ਆਇਓ, 4 ਲੈ ਆਇਓ, ਜਿੰਨੇ ਮਰਜ਼ੀ ਲੈ ਆਇਓ। ਇਹ ਤਾਂ ਵੀਰੇ ਤੁਹਾਡਾ ਹੱਕ ਆ, ਤੋਕੜ ਗੱਭਣ ਪਸ਼ੂ ਚੈੱਕ ਕਰਾਏ ਬਿਨਾਂ ਨਾ ਲੈ ਕੇ ਜਾਇਆ ਕਰੋ।
ਹਾਂ, ਚੈੱਕ ਕਰਾਓ ਬਾਈ, ਜਿੱਥੋਂ ਵੀ ਲੈਣਾ ਉਹਦਾ ਤਸੱਲੀ ਕਰਾਓ।
ਸਪੈਸ਼ਲ ਬੇਨਤੀ ਆ, ਜਿੱਥੋਂ ਵੀ ਲੈਣਾ, ਆਪਾਂ ਇਹ ਨਹੀਂ ਗੱਲ ਇਹੀ ਲੈਣਾ, ਜਿੱਥੋਂ ਵੀ ਲੈਣਾ ਆਪਦੇ ਚੈੱਕ ਕਰਾ ਕੇ, ਕਿਉਂਕਿ ਵੀਰੇ ਕਈ ਵਾਰ ਸਫ਼ਰ 'ਚ ਜਾਣਾ ਹੁੰਦਾ ਪਸ਼ੂ ਨੇ, ਜਾਂ ਗਰਮੀ ਸਰਦੀ ਜਿਵੇਂ ਵੀ ਮੌਸਮ ਦਾ ਵੀ ਹੋ ਸਕਦਾ, ਨੁਕਸਾਨ ਹੋਣ ਤੋਂ ਬਚ ਜੇ।
6 ਇਹ ਬਾਈ 6 ਦੰਦ ਦਾ।
ਮੂੰਹ ਤੋਂ 6 ਦੰਦ ਆ, ਪਹਿਲਾ ਸੂਈ ਆ, ਦੂਜੇ ਸੂਏ ਵਾਸਤੇ 3 ਮਹੀਨਿਆਂ ਦੀ ਗੱਭਣ।
ਦੂਜੇ ਸੂਏ ਵਾਸਤੇ ਗੱਭਣ ਆ, ਡੱਬੀ ਰੰਗ ਪ੍ਰਿੰਟ ਵੇਖ ਲੈ ਵੀਰੇ ਕਿੰਨਾ।
ਚੈੱਕ, ਰੰਗ ਪ੍ਰਿੰਟ ਬਹੁਤ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ। ਦੁੱਧ 12 ਹੀ ਹੋਊਗਾ, ਤੁਸੀਂ 11 ਮੰਨ ਕੇ ਆ ਜਾਓ। 2 ਟਾਈਮ, 4 ਟਾਈਮ, 6 ਟਾਈਮ ਕਰ ਲਿਓ ਮਿਲਕਿੰਗ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਨਗ ਨੰਬਰ ਆ ਗਿਆ ਜੀ 4 ਆਪਣਾ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਇਹ ਬਾਈ ਦੂਜੇ ਵਾਸਤੇ ਇਹ ਵੀ ਗੱਭਣ ਆ, ਚਾਰ ਦੰਦ ਮੂੰਹ ਆ, ਜੈਡ ਬਲੈਕ ਆ ਸਾਰੀ।
ਕਿੰਨੇ ਸਮੇਂ ਦੀ ਗੱਭਣ ਆ ਜੀ?
ਇਹ ਬਾਈ 2.5 ਤੋਂ 2.75 ਮਹੀਨੇ ਦੀ ਗੱਭਣ ਹੋਊ।
2.5 ਮੰਨ ਕੇ ਆ ਜੀ।
ਹਾਂ, 2.5 ਮੰਨ ਕੇ ਜਿਹੜਾ ਵੀ ਭਰਾ ਮਰਜੀ ਆ ਜੀ।
ਆਪਦਾ ਡਾਕਟਰ ਨਾਲ ਲੈ ਕੇ ਆਵੇ।
ਡਾਕਟਰ ਇਹਦੇ ਨਾਲ ਵੀ ਭਲਾ 3 ਦੀ ਬਜਾਏ 4 ਲਿਆਵੇ ਅਗਲਾ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਹੋਊਗਾ ਬਾਈ ਇਸ ਲਈ 7-8 ਕਿਲੋ, 7 ਹੀ ਮੰਨ ਕੇ ਚੱਲ ਤੂੰ।
7 ਤੋਂ 8 ਕਿਲੋ। ਠੀਕ ਹੈ ਜੀ।
ਹਾਂ, ਚਵਾਈ ਚੂਈ ਦੀਆਂ ਤਿੰਨੇ ਵਹਿੜਾਂ ਹੀ ਚੰਗੀਆਂ, ਸਿਰੇ ਦੀਆਂ ਹੀ ਆ।
ਥਣਾਂ ਦੀ ਡਨ ਹੈ ਜੀ। ਠੀਕ ਹੈ ਜੀ। ਬਾਹਰ ਨੂੰ ਲਿਆ ਇਹਨੂੰ ਵੀ।
ਹਾਂ,
ਸੂਆ ਇਹ ਵੀ ਪਹਿਲਾ ਸੂਈ ਹੈ ਜੀ, ਹੈ 2.5, ਮੂੰਹ ਤੋਂ 4 ਦੰਦ ਆ ਜੀ।
ਮੂੰਹੋਂ ਚਾਰ ਦੰਦ ਹੀ ਇਹ ਆ ਬਾਈ।
ਠੀਕ ਹੈ ਜੀ।
ਚੱਲ ਪੁੱਤ ਓਏ।
2.5 ਮਹੀਨਿਆਂ ਤੋਂ ਪਲੱਸ ਗੱਭਣ, ਚੈੱਕ ਪਾਸ ਆ, ਤੁਸੀਂ 2.5 ਮੰਨ ਕੇ ਆਇਓ। ਆਪਦੇ ਡਾਕਟਰ ਚਾਹੇ ਬਾਈ ਕਹਿੰਦਾ 4 ਲੈ ਆਇਓ ਤੇ ਆਪਦੀ ਚੈੱਕ ਕਰਵਾ ਕੇ ਲੈ ਜਾਓ। ਦੁੱਧ 8 ਆ, ਤੁਸੀਂ 7 ਆਪਦਾ 2 ਟਾਈਮ, 4 ਟਾਈਮ, 6 ਟਾਈਮ ਮਿਲਕਿੰਗ ਕਰ ਲਿਓ।
ਬਾਈ ਚੌਂਕ ਚੌਂਕ ਵਹਿੜਾਂ ਦੀ, ਚੌਂਕ ਚੌਂਕ ਵੇਖ ਵਹਿੜਾਂ ਦੀਆਂ
ਹਾਈਟ ਦੀ ਗੱਲ ਕਰਕੇ ਵੀਰੇ ਉਹ ਵੀ ਚੰਗੀ ਆ, ਬਰੀਡ ਦੀ ਗੱਲ ਕਰਕੇ ਉਹ ਵੀ ਚੰਗੀ ਆ, ਜੇ ਵਜਨ ਦੀ ਗੱਲ ਕਰਕੇ ਉਹ ਵੀ ਚੰਗਾ ਜੀ। ਥਣ ਸੋਹਣਾ ਜੀ, ਸਾਈਜ਼ ਦਾ ਪੂੜ ਸ਼ੰਕ ਭੋਰਾ ਵੀ ਨਹੀਂ ਜੀ। ਵਜਨ ਵਾਲੀ ਵਹਿੜ ਆ, ਰੰਗ ਜ਼ਰੂਰ ਬਲੈਕ ਆ ਜਾਂਦਾ ਤੇ ਪਰ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ।
ਬਾਈ। ਵੱਡੀ ਬਹੁਤ ਆ ਵਹਿੜ, ਲੰਮੀ ਲੰਮੀ ਬਹੁਤ ਆ।
ਸਹੀ ਗੱਲ ਆ ਜੀ, ਚੰਗੀ ਆ, ਵੇਲ ਵਾਲੀ ਆ।
ਬਾਕੀ ਮੂਹਰੇ ਵੀਰੇ ਦੋਨੇ ਵਹਿੜਾਂ ਹੀ ਰੁੱਤ ਚ ਆਉਂਦੀਆਂ ਏ।
ਸਹੀ ਗੱਲ ਆ ਜੀ।
ਠੀਕ ਹੈ, ਗਾਂਹ ਮੂਹਰੇ ਜਦੋਂ ਸਿਆਲ ਸ਼ੁਰੂ ਹੁੰਦਾ ਅੱਸੂ ਕੱਤੇ 'ਚ, ਉਦੋਂ ਹੀ ਸੂੰਦੀਆਂ ਇਹ।
ਹਾਂਜੀ, ਠੀਕ ਆ ਜੀ।
ਸਾਰਾ ਸਿਆਲ ਇਹਨਾਂ ਨੇ ਰੰਗ ਲਾਈ ਰੱਖਣਾ ਕਰਮਾਂ ਵਾਲੀਆਂ ਨੇ।
ਤੇ ਇਹਦੀ ਡਿਮਾਂਡ, ਇਹਦੀ ਵੀ ਫੋਨ ਤੇ?
ਇਹਦੇ ਵੀ ਫੋਨ ਤੇ ਵੀਰੇ ਯਾਰ।
ਠੀਕ ਆ ਜੀ। ਡਿਮਾਂਡ ਸਾਰਿਆਂ ਦੀ ਫੋਨ ਤੇ ਰਹੂਗੀ ਜੀ, ਹੋਊਗੀ ਬਾਈ ਦੱਸਦਾ ਕਿ ਜਾਇਜ਼। ਕੋਈ ਵੀ ਨਗ ਤੁਹਾਨੂੰ ਪਸੰਦ ਆਊਗਾ, ਤਸੱਲੀ ਕਰਕੇ ਆਪਦੇ ਲਿਜਾ ਸਕਦੇ ਆ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।